ਅੰਮ੍ਰਿਤਸਰ ਤੋਂ ਸੰਸਦ ਮੈਂਬਰ ਨਵਜੋਤ ਸਿੰਘ ਸਿੱਧੂ ਕਰੀਬ 1.5 ਸਾਲ ਬਾਅਦ ਗੁਰੂ ਨਗਰੀ ਅੰਮ੍ਰਿਤਸਰ ਪਰਤੇ ਨੇ। ਉਹਨਾਂ ਦੇ ਵਾਪਸ ਪਰਤਣ ਤੇ ਭਾਜਪਾ ਦੇ ਸਥਾਨਕ ਆਗੂਆਂ ਅਤੇ ਵਰਕਰਾਂ ਨੇ ਉਹਨਾਂ ਦਾ ਭਰਵਾਂ ਸਵਾਗਤ ਕੀਤਾ।
ਕਰੀਬ 1.5 ਸਾਲ ਬਾਅਦ ਅੰਮ੍ਰਿਤਸਰ ਪਹੁੰਚੇ ਭਾਜਪਾ ਦੇ ਸੰਸਦ ਮੈਂਬਰ ਨਵਜੋਤ ਸਿੰਘ ਸਿੱਧੂ ਨੇ ਕਿਹਾ ਕਿ ਉਹ ਅੰਮ੍ਰਿਤਸਰ ਦੇ ਸਿਪਾਹੀ ਨੇ ਅਤੇ ਉਹ ਇੱਥੋਂ ਦੇ ਲੋਕਾਂ ਨਾਲ ਖੜੇ ਨੇ। ਉਹਨਾਂ ਕਿਹਾ ਕਿ ਇੱਕ ਸੈਲੀਬ੍ਰਿਟੀ ਪਹਿਲੀ ਵਾਰ ਆਪਣੇ ਗਲੈਮਰ ਨਾਲ, ਦੂਜੀ ਵਾਰ ਆਪਣੇ ਕੰਮ ਨਾਲ, ਤੀਜੀ ਵਾਰ ਜਨਤਾ ਦੇ ਵਿਸ਼ਵਾਸ ਨਾਲ ਅਤੇ ਚੌਥੀ ਵਾਰ ਆਪਣੇ ਕਿਰਦਾਰ ਨਾਲ ਜਿੱਤਦਾ ਹੈ। ਉਹਨਾਂ ਕਿਹਾ ਕਿ ਗੁਰੂ ਨਗਰੀ ਦੀ ਜਨਤਾ ਨੇ ਉਹਨਾਂ ਨੂੰ ਕਾਫੀ ਪਿਆਰ ਦਿੱਤਾ ਹੈ।
ਜਿਨ੍ਹਾਂ ਲੋਕਾਂ ਦੇ ਮੂੰਹਾਂ ਦੇ ਉੱਤੇ ਚਾਰ ਵਾਰ ਹਾਰ ਦੇ ਥੱਪੜ ਵੱਜੇ ਹੋਣ ਔਰ ਉਹਨਾਂ ਥੱਪੜਾਂ ਦੀ ਗੂੰਜ ਸਾਰੀ ਵਿਸ਼ਵ ਨੇ ਸੁਣੀ ਹੋਵੇ, ਉਹਨਾਂ ਨੂੰ ਜਵਾਬ ਦੇਣ ਦੀ ਮੈਨੂੰ ਕੀ ਲੋੜ ਹੈ? ਜਿਨ੍ਹਾਂ ਲੋਕਾਂ ਨੂੰ, ਮੇਰੀ ਗੱਲ ਸੁਣੋ, that is not for me to decide, that is for the party to decide. I am just a humble servant of the party. My justification, I will hold a press conference, give you every answer. ਜਿਹੜਾ ਬੰਦਾ ਜ਼ਿੰਦਗੀ ਦੇ ਵਿੱਚ ਇਮਾਨਦਾਰ ਹੋਵੇ, ਜਿਹਦੇ ਪੱਲੇ ਕਿਰਦਾਰ ਹੋਵੇ, ਉਹਦੀਆਂ ਨਜ਼ਰਾਂ ਝੁਕਦੀਆਂ ਨਹੀਂ। ਉਹਦੀਆਂ, ਮੇਰੀ ਗੱਲ ਸੁਣੋ, ਮਾਈ ਵਾਈਫ ਨਹੀਂ, it is the people of Amritsar who have batted for me. It is the people of Amritsar who have chosen me. I'm a chosen member.
ਉਹਨਾਂ ਮੁਤਾਬਕ ਅੰਮ੍ਰਿਤਸਰ ਤੋਂ ਲੋਕ ਸਭਾ ਚੋਣ ਲੜਨੀ ਹੈ ਜਾਂ ਨਹੀਂ, ਇਸ ਦਾ ਫੈਸਲਾ ਪਾਰਟੀ ਕਰੇਗੀ। ਪਾਰਟੀ ਜੇਕਰ ਕਹੇਗੀ ਤਾਂ ਉਹ ਇੱਥੋਂ ਚੋਣ ਲੜਨ ਲਈ ਤਿਆਰ ਨੇ। ਉਹਨਾਂ ਮੁਤਾਬਕ ਅਕਾਲੀ ਭਾਜਪਾ ਦਾ ਗੱਠਜੋੜ ਕਾਫੀ ਮਜ਼ਬੂਤ ਹੈ ਅਤੇ ਜੇਕਰ ਗੱਠਜੋੜ ਸਿੱਧੂ ਦੀ ਕੁਰਬਾਨੀ ਮੰਗੇਗਾ ਤਾਂ ਉਹ ਇਸ ਲਈ ਵੀ ਤਿਆਰ ਨੇ।
The president of the BJP said ਕਿ ਨਵਜੋਤ ਸਿੰਘ ਸਿੱਧੂ ਖੁਦ ਡਿਸਾਈਡ ਕਰੇ। ਮੈਂ ਕਦੇ ਟਿਕਟ ਮੰਗਣ ਗਿਆ? ਨਵਜੋਤ ਸਿੰਘ ਸਿੱਧੂ ਦੇ ਬਾਰੇ ਪ੍ਰੈਜ਼ੀਡੈਂਟ ਭਾਰਤੀ ਜਨਤਾ ਪਾਰਟੀ ਸ੍ਰੀ ਰਾਜਨਾਥ ਸਿੰਘ ਨੇ ਕੀ ਕਿਹਾ, ਉਹਨੂੰ ਧਿਆਨ ਨਾਲ ਜਰਾ ਦੁਬਾਰਾ ਪੜ੍ਹ। ਜੇ ਉਹ ਸਪੋਰਟ ਮੈਨੂੰ ਪਿਛਲੇ 4 ਇਲੈਕਸ਼ਨਾਂ ਦੇ ਵਿੱਚ ਨਾ ਮਿਲੀ ਹੁੰਦੀ, ਜੇ ਇਹ ਅਲਾਈਅੰਸ ਨਾ ਹੁੰਦੀ, ਤੇ ਨਵਜੋਤ ਸਿੰਘ ਸਿੱਧੂ ਚੁੱਪ ਕਿਉਂ ਰਹਿੰਦਾ? ਤੇ ਜੇ ਅਲਾਈਅੰਸ ਮੇਰੀ ਆਹੂਤੀ ਮੰਗਦੀ ਹੈ ਤੇ ਸਿੱਧੂ ਆਹੂਤੀ ਦੇਣ ਨੂੰ ਤਿਆਰ ਹੈ। ਮੇਰੀ ਗੱਲ ਸੁਣ, ਅੰਮ੍ਰਿਤਸਰ ਨਾਲ ਮੇਰਾ ਰਿਸ਼ਤਾ ਅਟੂਟ ਹੈ। ਅੰਮ੍ਰਿਤਸਰ ਨਾਲ ਮੇਰਾ ਰਿਸ਼ਤਾ ਕਦੇ ਟੁੱਟ ਨਹੀਂ ਸਕਦਾ। ਅੰਮ੍ਰਿਤਸਰ ਨਾਲ ਮੇਰਾ ਰਿਸ਼ਤਾ ਉਮਰ ਭਰ ਦਾ।
ਇਸ ਮੌਕੇ ਨਵਜੋਤ ਸਿੰਘ ਸਿੱਧੂ ਨੇ ਇਹ ਵੀ ਕਿਹਾ ਕਿ ਉਹਨਾਂ ਦੇ ਜਿਹੜੇ ਵਿਰੋਧੀ ਉਹਨਾਂ ਦੇ ਖਿਲਾਫ ਪ੍ਰਚਾਰ ਕਰ ਰਹੇ ਨੇ, ਉਹਨਾਂ ਨੂੰ ਉਹਨਾਂ ਦੇ ਪੀਏ ਨੇ ਜਵਾਬ ਦੇ ਦਿੱਤਾ ਹੈ।
ਉਹਨਾਂ ਨੂੰ ਮੇਰੇ ਪੀਏ ਨੇ ਜਵਾਬ ਦਿੱਤਾ। ਜਦੋਂ ਹਾਥੀ ਚੱਲਦਾ, ਬਾਊ ਬਾਊ ਦੀਆਂ 100 ਆਵਾਜ਼ਾਂ ਆਉਂਦੀਆਂ, ਹਾਥੀ ਮੁੜ ਕੇ ਥੋੜਾ ਨਾ ਦੇਖਦਾ। ਮੈਂ ਤਾਂ ਉਹਨਾਂ ਦਾ ਜਵਾਬ ਦੇ ਛੱਡਿਆ ਮੈਂ।
ਅੰਮ੍ਰਿਤਸਰ ਸਥਿਤ ਗੁਰੂ ਰਾਮਦਾਸ ਅੰਤਰਰਾਸ਼ਟਰੀ ਏਅਰਪੋਰਟ ਤੇ ਨਵਜੋਤ ਸਿੰਘ ਸਿੱਧੂ ਦਾ ਭਾਜਪਾ ਕਾਰਕੁਨਾਂ ਅਤੇ ਆਗੂਆਂ ਵੱਲੋਂ ਭਰਵਾਂ ਸਵਾਗਤ ਕੀਤਾ ਗਿਆ। ਨਵਜੋਤ ਸਿੰਘ ਸਿੱਧੂ ਦਾ ਕਹਿਣਾ ਹੈ ਕਿ ਪਾਰਟੀ ਵੱਲੋਂ ਉਹਨਾਂ ਨੂੰ ਕਾਫੀ ਸਨਮਾਨ ਦਿੱਤਾ ਗਿਆ ਹੈ। ਉਹਨਾਂ ਕਿਹਾ ਕਿ ਸਿਆਸਤ ਉਹਨਾਂ ਲਈ ਇੱਕ ਮਿਸ਼ਨ ਹੈ ਅਤੇ ਉਹ ਆਪਣੇ ਮਿਸ਼ਨ ਲਈ ਹਰ ਕੁਰਬਾਨੀ ਦੇਣ ਲਈ ਤਿਆਰ ਨੇ। ਇਸ ਦੌਰਾਨ ਉਹਨਾਂ ਦਾ ਇਹ ਵੀ ਕਹਿਣਾ ਸੀ ਕਿ ਉਹ ਇੱਕ ਸੈਲੀਬ੍ਰਿਟੀ ਨੇ ਅਤੇ ਆਪਣਾ ਪਰਿਵਾਰ ਪਾਲਣ ਲਈ ਕੰਮ ਕਰਦੇ ਨੇ।
ਅੰਮ੍ਰਿਤਸਰ ਤੋਂ ਕੈਮਰਾਮੈਨ ਸਿਕੰਦਰ ਅਤੇ ਪੱਤਰਕਾਰ ਰਾਜਨ ਗੋਸਾਈ ਨਾਲ ਕੌਮੀਤਾ ਮਿਨਹਾਸ, Day and Night News.
ਖਬਰਾਂ ਦੀ ਦੁਨੀਆ ਵਿੱਚ ਆਓ, ਸਾਡੇ ਨਾਲ ਕਦੇ ਵੀ ਤੇ ਕਿਤੋਂ ਵੀ ਜੁੜੋ। ਆਪਾਂ ਮਿਲਾਂਗੇ Facebook ਤੇ, ਅਸੀਂ ਦਿਖਾਂਗੇ YouTube ਤੇ, ਸਾਨੂੰ ਫੋਲੋ ਕਰੋ Twitter ਤੇ। ਖਬਰਾਂ ਨਾਲ ਜੁੜੇ ਰਹੋ ਦਿਨ ਰਾਤ।